ਆਪ ਜੀ ਜਦੋਂ ਜਾਓਗੇ ਨਾ sri damdama sahib ਦਰਸ਼ਨ ਕਰਨ, ਸਾਬੋ ਕੀ ਤਲਵੰਡੀ ਬਠਿੰਡੇ, ਜਿੱਥੇ ਤਖਤ ਹੈ sri damdama sahib, ਉੱਥੇ ਮਹਾਰਾਜ ਨੇ ਜਿਹੜੀ ਬੀੜ ਲਿਖਵਾਈ ਸੀ ਉਹਨੂੰ ਦਮਦਮੀ ਬੀੜ ਕਹਿੰਦੇ ਨੇ। ਜਦੋਂ ਧੀਰਮਲੀਆਂ ਨੇ ਮਹਾਰਾਜ ਦਾ ਪਾਵਨ ਸਰੂਪ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖਵਾਇਆ ਸੀ ਉਹ ਦੇਣ ਤੋਂ ਇਨਕਾਰ ਕਰ ਦਿੱਤਾ, ਤੇ ਫਿਰ ਮਹਾਰਾਜ ਨੇ ਇੱਕ ਬੀੜ ਖੁਦ ਲਿਖਵਾਈ, ਬਾਣੀ ਸਾਰੀ ਦੁਬਾਰਾ ਆਪਣੇ ਸ੍ਰੀ ਕੰਠ ਤੋਂ ਜ਼ਬਾਨੀ ਬੀਰ ਆਸਣ ਲਾ ਕੇ ਲਿਖਵਾਈ, ਤੇ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਜੀ ਨੇ ਲਿਖੀ। ਤੇ ਜਿੰਨੀਆਂ ਕਲਮਾਂ ਸਨ ਜਿਹੜੀਆਂ ਘਸਦੀਆਂ ਗਈਆਂ, ਉੱਥੇ ਗੁਰਦੁਆਰਾ ਸਾਹਿਬ ਨਾਲ ਹੀ ਤਖਤ ਦੇ ਬਾਹਰਲੇ ਪਾਸੇ ਖੱਬੇ ਹੱਥ ਹੈ ਲਿਖਣ ਸਰ, ਉੱਥੇ ਸਰੋਵਰ ਵੀ ਬਣਿਆ ਹੋਇਆ ਸਾਧ ਸੰਗਤ। ਉਹਦੇ ਵਿੱਚ ਮਹਾਰਾਜ ਨੇ ਆਖਿਆ ਸੁੱਟਦੇ ਜਾਓ ਸਰੋਵਰ ਦੇ ਵਿੱਚ, ਤੇ ਉੱਥੇ ਵਰਦਾਨ ਪ੍ਰਾਪਤ ਹੈ ਦਸਵੇਂ ਪਾਤਸ਼ਾਹ ਦਾ। ਜੇ ਕਿਸੇ ਨੂੰ ਲੱਗੇ ਵੀ ਮੈਨੂੰ ਊੜਾ ਐੜਾ ਨਹੀਂ ਆਉਂਦਾ, ਮੈਨੂੰ ਪੰਜਾਬੀ ਨਹੀਂ ਆ ਸਕਦੀ, ਮੈਨੂੰ ਬਾਣੀ ਸ਼ੁੱਧ ਪੜ੍ਹਨੀ ਨਹੀਂ ਆ ਸਕਦੀ, ਜਾਂ ਮੈਨੂੰ ਦੁਨਿਆਵੀ ਵਿੱਦਿਆ ਚਾਹੀਦੀ ਏ, ਕਿਸੇ ਤਰ੍ਹਾਂ ਦੀ ਵੀ ਪੜ੍ਹਾਈ ਦੇ ਵਿੱਚ ਉਹ ਕਾਮਯਾਬ ਹੋਣਾ ਚਾਹੁੰਦਾ, ਤੇ ਦਸਵੇਂ ਪਾਤਸ਼ਾਹ ਨੇ ਆਖਿਆ ਸੀ ਕੋਈ ਵੀ ਗੁਰੂ ਕਾ ਸਿੱਖ, ਕੋਈ ਵੀ ਪ੍ਰਾਣੀ ਕਿਸੇ ਵੀ ਧਰਮ ਦਾ ਇੱਥੇ ਆਣ ਕੇ sri damdama sahib ਜਦੋਂ ਊੜਾ ਐੜਾ ਲਿਖੇ ਕਰੇਗਾ ਪੈਂਤੀ ਅੱਖਰ ਤੇ ਅਰਦਾਸ ਕਰੇਗਾ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ, ਉਹਦੇ ਅੱਖਰ ਚੱਲ ਪਿਆ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭਾਵਨਾ ਵਾਲੇ ਹੋਰ ਵੀ ਗੁਰਸਿੱਖ ਸਿੱਖ ਸੰਗਤਾਂ ਨੇ, ਉਹ ਜਾ ਕੇ sri damdama sahib ਪਹਿਲਾ ਕਾਰਜ ਜਦੋਂ ਕਰਦੇ ਨੇ ਤੇ ਊੜਾ ਐੜਾ ਲਿਖ ਕੇ ਆਉਂਦੇ ਨੇ। ਉੱਥੇ ਉੱਥੇ ਫੱਟੀਆਂ ਪਈਆਂ ਹੋਈਆਂ ਨੇ, ਉੱਥੇ ਤੁਸੀਂ ਊੜਾ ਐੜਾ ਲਿਖ ਸਕਦੇ ਹੋ, ਕਿਉਂਕਿ ਮਹਾਰਾਜ ਦਾ ਉੱਥੇ ਬਖਸ਼ਿਸ਼ ਹੋਈ ਹੈ, ਮਹਾਰਾਜ ਦਾ ਉੱਥੇ ਵਰਦਾਨ ਹੈ, ਵਰ ਬਖਸ਼ਿਆ ਮਹਾਰਾਜ ਨੇ ਉਸ ਧਰਤੀ ਨੂੰ।